ਜੀਵਨ ਇੱਕ ਅਜਿਹਾ ਸਮੁੰਦਰ ਹੈ ਜਿਸ ਵਿੱਚ ਕਈ ਵਾਰ ਤੂਫ਼ਾਨ ਹੁੰਦੇ ਹਨ, ਕਈ ਵਾਰ ਸ਼ਾਂਤੀ। ਕੁਝ ਲੋਕ ਤੂਫ਼ਾਨਾਂ ਨੂੰ ਦੇਖ ਕੇ ਪਿੱਛੇ ਹਟ ਜਾਂਦੇ ਹਨ, ਪਰ ਕੁਝ ਲੋਕ ਉਹਨਾਂ ਤੂਫ਼ਾਨਾਂ ਨੂੰ ਚੀਰਦੇ ਹੋਏ ਅੱਗੇ ਵਧਦੇ ਹਨ। ਇਹ ਕਹਾਣੀ ਵੀ ਇੱਕ ਅਜਿਹੀ ਅਜਿਹੇ ਹੀ ਨੌਜਵਾਨ ਦੀ ਹੈ, ਜਿਸ ਨੇ ਹਾਲਾਤਾਂ ਦੇ ਕਾਲੇ ਬੱਦਲਾਂ ਨੂੰ ਆਪਣੇ ਜਜ਼ਬੇ ਦੀ ਰੌਸ਼ਨੀ ਨਾਲ ਚੀਰਿਆ ਅਤੇ ਆਪਣੇ ਸੁਪਨਿਆਂ ਨੂੰ ਹਕੀਕਤ ਵਿੱਚ ਬਦਲ ਦਿੱਤਾ। ਪੰਜਾਬ ਦੇ ਇੱਕ ਛੋਟੇ ਪਿੰਡ ਧਰਮਪੁਰਾ ਵਿੱਚ ਇੱਕ ਲੜਕਾ ਰਹਿੰਦਾ ਸੀ, ਨਾਮ ਨਾਮ ਸੀ ਅਰਜੁਨ। ਉਸ ਦੇ ਪਿਤਾ ਵਾਸੀ ਦੇ ਮਜ਼ਦੂਰ ਸਨ ਅਤੇ ਮਾਤਾ ਘਰੇਲੂ ਕੰਮ ਕਰਦੀ ਸੀ। ਘਰ ਦੀ ਆਰਥਿਕ ਹਾਲਾਤ ਬਹੁਤ ਸਧਾਰਨ ਸੀ, ਪਰ ਅਰਜਨ ਦੇ ਅੰਦਰ ਸੁਪਨਿਆਂ ਦਾ ਇੱਕ ਪਹਾੜ ਸੀ। ਉਹ ਬਚਪਨ ਤੋਂ ਹੀ ਇੰਜੀਨੀਅਰ ਬਣਨਾ ਚਾਹੁੰਦਾ ਸੀ। ਕੁਝ ਨਵਾਂ ਬਣਾਉਣ ਦਾ ਉਸ ਨੂੰ ਬਹੁਤ ਸ਼ੌਕ ਸੀ। ਪਰ ਪਿੰਡ ਵਿੱਚ ਇੱਕ ਮੁੱਢਲੀ ਸਮੱਸਿਆ ਸੀ, ਸਰੋਤਾਂ ਦੀ ਕਮੀ। ਨਾ ਵਧੀਆ ਸਕੂਲ, ਨਾ ਕੋਈ ਟੈਕਨੋਲੋਜੀਕਲ ਗਾਈਡ, ਨਾ ਹੀ ਕੋਈ ਐਸਾ ਮਾਹੌਲ ਜੋ ਉਸ ਨੂੰ ਪ੍ਰੇਰਿਤ ਕਰੇ। ਬਹੁਤ ਲੋਕ ਉਸ ਦੇ ਸੁਪਨੇ ਨੂੰ ਮਜ਼ਾਕ ਸਮਝਦੇ ਸਨ। ਕਈ ਕਹਿੰਦੇ, "ਓਏ ਅਰਜਨ, ਇਹ ਇੰਜੀਨੀਅਰ ਵਿੰਜੀਨੀਅਰ ਤੇਰੇ ਵੱਸ ਦੀ ਗੱਲ ਨਹੀਂ, ਫੌਜ ਵਿੱਚ ਭਰਤੀ ਹੋ ਜਾ ਜਾਂ ਪਿਤਾ ਦੇ ਨਾਲ ਮਜ਼ਦੂਰੀ ਕਰ ਲਿਆ ਕਰ।" ਪਰ ਅਰਜਨ ਦੇ ਦਿਲ ਵਿੱਚ ਇੱਕ ਅੱਗ ਸੀ, ਕਦੇ ਵੀ ਹਾਰ ਨਾ ਮੰਨਣੀ। ਅਰਜਨ ਦਸਵੀਂ ਕਲਾਸ ਵਿੱਚ ਸੀ ਜਦ ਉਸ ਦੇ ਪਿਤਾ ਦੀ ਤਬੀਅਤ ਬਹੁਤ ਖਰਾਬ ਹੋ ਗਈ। ਉਹ ਕਈ ਮਹੀਨਿਆਂ ਤੱਕ ਕੰਮ 'ਤੇ ਨਹੀਂ ਜਾ ਸਕੇ। ਘਰ ਵਿੱਚ ਦਾਲ-ਰੋਟੀ ਵੀ ਮੁਸ਼ਕਲ ਨਾਲ ਚੱਲ ਬਣਦੀ ਸੀ। ਅਰਜਨ ਸੋਚਦਾ, ਕੀ ਮੈਂ ਪੜ੍ਹਾਈ ਛੱਡ ਦੇਵਾਂ? ਕੀ ਮੈਨੂੰ ਵੀ ਮਜ਼ਦੂਰੀ ਕਰਨੀ ਪਵੇਗੀ? ਪਰ ਉਸ ਦੀ ਮਾਂ ਨੇ ਇੱਕ ਦਿਨ ਉਸ ਦਾ ਹੱਥ ਫੜ ਕੇ ਕਿਹਾ, "ਪੁੱਤ, ਗਰੀਬੀ ਸਾਡੇ ਸੁਪਨੇ ਨਹੀਂ ਖੋਹ ਸਕਦੀ। ਤੂੰ ਪੜ੍ਹਾਈ ਜਾਰੀ ਰੱਖ। ਜੋ ਕਰਨਾ ਹੈ ਕਰ, ਮੈਂ ਸਭ ਸਾਂਭ ਲਵਾਂਗੀ।" ਇਹ ਸ਼ਬਦ ਅਰਜਨ ਦੇ ਅੰਦਰ ਨਵੀਂ ਤਾਕਤ ਲਿਆਏ। ਉਹ ਦਿਨ-ਰਾਤ ਪੜ੍ਹਨ ਲੱਗ ਗਿਆ। ਪੁਰਾਣੀਆਂ ਕਿਤਾਬਾਂ ਲਿਆਉਣ ਲਈ ਉਹ ਪਿੰਡ ਤੋਂ ਦਸ ਕਿਲੋਮੀਟਰ ਦੂਰ ਕਸਬੇ ਤੱਕ ਸਾਈਕਲ ਚਲਾ ਕੇ ਜਾਂਦਾ। ਦਸਵੀਂ ਦੇ ਇਮਤਿਹਾਨ ਆਏ। ਅਰਜਨ ਨੇ ਪੂਰੀ ਲਗਨ ਨਾਲ ਪੇਪਰ ਦਿੱਤੇ। ਪਿੰਡ ਦੇ ਲੋਕ ਕਹਿੰਦੇ ਸਨ ਕਿ ਮਜ਼ਦੂਰੀ ਕਰਨ ਵਾਲੇ ਦਾ ਪੁੱਤ ਕੀ ਹੀ ਤੋਪ ਮਾਰੇਗਾ। ਪਰ ਨਤੀਜੇ ਦੇ ਦਿਨ ਸਭ ਹੈਰਾਨ ਰਹਿ ਗਏ। ਅਰਜਨ ਨੇ ਪੂਰੇ ਜ਼ਿਲ੍ਹੇ ਵਿੱਚ ਟੌਪ ਕਰ ਲਿਆ। ਪਿੰਡ ਵਿੱਚ ਉਸ ਦਾ ਨਾਮ ਚਰਚਾ ਬਣ ਗਿਆ ਅਤੇ ਸਭ ਤੋਂ ਵੱਧ ਖੁਸ਼ ਉਸ ਦੀ ਮਾਂ ਸੀ, ਜਿਸ ਦੀਆਂ ਅੱਖਾਂ ਚਮਕ ਰਹੀਆਂ ਸਨ। ਪਰ ਇਹ ਸਿਰਫ਼ ਸ਼ੁਰੂਆਤ ਸੀ। ਟੌਪਰ ਹੋਣ ਦੇ ਬਾਵਜੂਦ ਉਸ ਦੇ ਘਰ ਦੇ ਹਾਲਾਤ ਇੰਜੀਨੀਅਰਿੰਗ ਦੀ ਫੀਸ ਬਰਦਾਸ਼ਤ ਕਰਨ ਦੇ ਕਾਬਿਲ ਨਹੀਂ ਸੀ। ਅਰਜਨ ਨੂੰ ਸਕਾਲਰਸ਼ਿਪ ਲਈ ਅਰਜ਼ੀ ਦੇਣੀ ਪਈ। ਕਈ ਰਾਤਾਂ ਉਹ ਕਾਗਜ਼ੀ ਕਾਰਵਾਈ ਲਈ ਲਾਇਬ੍ਰੇਰੀ ਵਿੱਚ ਬੈਠਾ ਰਹਿੰਦਾ। ਅੰਤ ਵਿੱਚ ਉਸ ਨੂੰ ਸਕਾਲਰਸ਼ਿਪ ਮਿਲ ਗਈ ਅਤੇ ਉਹ ਸ਼ਹਿਰ ਦੇ ਚੰਗੇ ਇੰਜੀਨੀਅਰਿੰਗ ਕਾਲਜ ਵਿੱਚ ਦਾਖਲ ਹੋ ਗਿਆ। ਪਰ ਇੱਥੇ ਸ਼ੁਰੂ ਹੋਈ ਅਸਲ ਚੁਣੌਤੀ। ਕਾਲਜ ਦੇ ਹੋਰ ਬੱਚਿਆਂ ਕੋਲ ਸਮਾਰਟਫੋਨ, ਮਹਿੰਗੇ ਲੈਪਟਾਪ ਅਤੇ ਟੈਕਨੋਲੋਜੀਕਲ ਜ਼ਰੀਏ ਸਨ, ਪਰ ਅਰਜਨ ਕੋਲ ਦੂਜਿਆਂ ਦਾ ਪੁਰਾਣਾ ਲੈਪਟਾਪ ਸੀ, ਜੋ ਬਹੁਤ ਮੁਸ਼ਕਲ ਨਾਲ ਚੱਲਦਾ ਸੀ। ਕਈ ਵਾਰ ਉਸ ਦਾ ਮਜ਼ਾਕ ਵੀ ਉਡਾਇਆ ਜਾਂਦਾ, ਪਰ ਉਹ ਚੁੱਪ ਰਹਿੰਦਾ। ਉਸ ਦੇ ਅੰਦਰ ਇੱਕ ਹੀ ਆਵਾਜ਼ ਸੀ, ਹਾਰ ਨਹੀਂ ਮੰਨਣੀ, ਇੱਕ ਦਿਨ ਮੈਂ ਵੀ ਉਹ ਸਭ ਕਰਾਂਗਾ ਜੋ ਅੱਜ ਮੈਨੂੰ ਅਸੰਭਵ ਲੱਗਦਾ ਹੈ। ਇੰਜੀਨੀਅਰਿੰਗ ਦੇ ਦੂਜੇ ਸਾਲ ਵਿੱਚ ਇੱਕ ਪ੍ਰੋਜੈਕਟ ਮੁਕਾਬਲਾ ਹੋਇਆ। ਅਰਜਨ ਨੇ ਫੈਸਲਾ ਕੀਤਾ ਕਿ ਉਹ ਇੱਕ ਨਵਾਂ ਨਵੀਨਤਮ ਪ੍ਰੋਜੈਕਟ ਬਣਾਊਗਾ, ਇੱਕ ਸੋਲਰ ਪਾਵਰ ਵਾਟਰ ਪੰਪ, ਜੋ ਬਿਨਾਂ ਬਿਜਲੀ ਵਾਲੇ ਪਿੰਡਾਂ ਲਈ ਵਰਤਣ ਯੋਗ ਹੋਵੇ। ਉਸ ਨੇ ਤਿੰਨ ਮਹੀਨੇ ਦਿਨ-ਰਾਤ ਕਰ ਦਿੱਤੇ। ਕਈ ਵਾਰ ਕਈ ਵਾਰ ਹਿੱਸੇ ਪਿੰਡ ਤੋਂ ਮੰਗਵਾਉਣੇ ਪਏ। ਕਈ ਵਾਰ ਪੈਸੇ ਦੀ ਕਮੀ ਕਾਰਨ ਉਹ ਆਪਣੀਆਂ ਕਿਤਾਬਾਂ ਵੇਚ ਕੇ ਸਮੱਗਰੀ ਲਿਆਉਂਦਾ। ਪਰ ਜਦ ਮੁਕਾਬਲੇ ਦਾ ਦਿਨ ਆਇਆ ਤਾਂ ਇੱਕ ਵੱਡਾ ਝਟਕਾ ਲੱਗਿਆ। ਉਸ ਦਾ ਮਾਡਲ ਟਰਾਂਸਪੋਰਟ ਦੌਰਾਨ ਟੁੱਟ ਗਿਆ। ਉਸ ਦੇ ਦੋਸਤ ਕਹਿ ਰਹੇ ਕਹਿੰਦੇ ਰਹੇ ਕਿ ਛੱਡ ਦੇ, ਪਰ ਅਰਜਨ ਨੂੰ ਆਪਣੀ ਮਾਂ ਦੇ ਸ਼ਬਦ ਯਾਦ ਆਏ, ਹਾਰ ਨਹੀਂ ਮੰਨਣੀ। ਉਸ ਨੇ ਉੱਥੇ ਹੀ ਟੁੱਟੇ ਮਾਡਲ ਨੂੰ ਜੁਗਾੜ ਨਾਲ ਦੁਬਾਰਾ ਜੋੜਿਆ ਅਤੇ ਪ੍ਰੋਜੈਕਟ ਪੇਸ਼ ਕੀਤਾ। ਨਤੀਜਾ, ਉਹ ਪਹਿਲੇ ਸਥਾਨ 'ਤੇ ਰਿਹਾ। ਇਹ ਸਿਰਫ਼ ਇੱਕ ਇਨਾਮ ਨਹੀਂ ਸੀ, ਉਸ ਦੇ ਜਜ਼ਬੇ ਦੀ ਜਿੱਤ ਸੀ। ਚੌਥੇ ਸਾਲ ਵਿੱਚ ਜਦ ਉਹ ਕੈਂਪਸ ਪਲੇਸਮੈਂਟ ਲਈ ਤਿਆਰ ਤਿਆਰ ਸੀ, ਉਸ ਦੇ ਪਿਤਾ ਦੀ ਤਬੀਅਤ ਬਹੁਤ ਖਰਾਬ ਹੋ ਗਈ। ਡਾਕਟਰ ਨੇ ਕਿਹਾ ਕਿ ਆਪਰੇਸ਼ਨ ਕਰਾਉਣਾ ਪਵੇਗਾ, ਜਿਸ ਦਾ ਖਰਚਾ ਬਹੁਤ ਸੀ। ਅਰਜਨ ਕੋਲ ਦੋ ਚੋਣਾਂ ਸਨ: ਪਿਤਾ ਦੀ ਜ਼ਿੰਦਗੀ ਬਚਾਉਣ ਲਈ ਆਪਣੀ ਪੜ੍ਹਾਈ ਅਤੇ ਇੰਟਰਵਿਊ ਛੱਡ ਦੇਣਾ, ਆਪਣੇ ਸੁਪਨੇ ਨੂੰ ਬਚਾਉਣ ਲਈ ਪਿਤਾ ਦੇ ਇਲਾਜ ਲਈ ਪੈਸੇ ਨਾ ਜੋੜ ਸਕੇ। ਇਹ ਦੋਵੇਂ ਚੋਣਾਂ ਉਸ ਨੂੰ ਅੰਦਰੋਂ ਤੋੜ ਰਹੀਆਂ ਸਨ। ਅਰਜਨ ਰਾਤ ਭਰ ਰੋਂਦਾ ਰਿਹਾ, ਪਰ ਫਿਰ ਉਸ ਨੇ ਇੱਕ ਫੈਸਲਾ ਕੀਤਾ, ਮੈਂ ਸਭ ਕੁਝ ਕਰਾਂਗਾ, ਨਾ ਪਿਤਾ ਨੂੰ ਛੱਡਾਂਗਾ, ਨਾ ਸੁਪਨਾ। ਉਹ ਦਿਨ ਦਿਨ ਦੌਰਾਨ ਹਸਪਤਾਲ ਵਿੱਚ ਰਹਿੰਦਾ, ਰਾਤ ਨੂੰ ਕਾਲਜ ਜਾ ਕੇ ਇੰਟਰਵਿਊ ਦੀ ਤਿਆਰੀ ਕਰਦਾ। ਬਹੁਤ ਮੁਸ਼ਕਲਾਂ ਆਈਆਂ, ਪਰ ਉਹ ਰੁਕਿਆ ਨਹੀਂ। ਇੰਟਰਵਿਊ ਵਾਲੇ ਦਿਨ ਅਰਜਨ ਹਸਪਤਾਲ ਤੋਂ ਸਿੱਧਾ ਬੱਸ 'ਚ ਕਾਲਜ ਪਹੁੰਚਿਆ। ਉਹ ਥੱਕਿਆ ਹੋਇਆ ਸੀ, ਪਰ ਮਨ 'ਚ ਮਜ਼ਬੂਤੀ ਸੀ। ਇੰਟਰਵਿਊ ਲੈਣ ਵਾਲੇ ਨੇ ਪੁੱਛਿਆ, "ਤੂੰ ਥੱਕਿਆ ਹੋਇਆ ਲੱਗਦਾ ਲੱਗ ਰਿਹਾ ਹੈ, ਸਭ ਠੀਕ ਹੈ?"
ਅਰਜਨ ਨੇ ਸਾਰਾ ਸੱਚ ਬਿਆਨ ਕਰ ਦਿੱਤਾ। ਇੰਟਰਵਿਊਅਰ ਨੇ ਕੁਝ ਸਮਾਂ ਉਸ ਦੇ ਚਿਹਰੇ ਵੱਲ ਵੇਖ ਕੇ ਕਿਹਾ, "ਜਿਸ ਬੰਦੇ ਦੇ ਅੰਦਰ ਇਸ ਤਰ੍ਹਾਂ ਜ਼ਿੰਦਗੀ ਨਾਲ ਲੜਨ ਦਾ ਜਜ਼ਬਾ ਹੈ, ਉਹ ਕਿਸੇ ਵੀ ਕੰਪਨੀ ਲਈ ਹੀਰਾ ਹੈ।" ਅਤੇ ਅਰਜਨ ਦੀ ਚੋਣ ਹੋ ਗਈ ਇੱਕ ਵੱਡੀ ਐਮ ਐਨ ਸੀ ਕੰਪਨੀ ਵਿੱਚ, ਬਹੁਤ ਵਧੀਆ ਤਨਖਾਹ 'ਤੇ। ਉਸਦੇ ਪਿਤਾ ਦਾ ਇਲਾਜ ਕਰਵਾਇਆ, ਘਰ ਨੂੰ ਠੀਕ ਕੀਤਾ ਅਤੇ ਆਪਣੀ ਜ਼ਿੰਦਗੀ ਨੂੰ ਨਵੀਂ ਦਿਸ਼ਾ ਦਿੱਤੀ। ਚਾਰ ਸਾਲ ਬਾਅਦ ਅਰਜਨ ਨੇ ਆਪਣਾ ਸਟਾਰਟਅੱਪ ਖੋਲ੍ਹਿਆ, ਜਿਸ ਦਾ ਨਾਮ ਸੀ ਕਦੇ ਵੀ ਹਾਰ ਨਾ ਮੰਨੋ ਇਨੋਵੇਸ਼ਨਸ। ਉਸ ਦਾ ਸਟਾਰਟਅੱਪ ਪਿੰਡਾਂ ਲਈ ਸਸਤੀ ਅਤੇ ਉਪਯੋਗੀ ਤਕਨੀਕ ਬਣਾਉਂਦਾ ਸੀ। ਕਈ ਪਿੰਡਾਂ ਵਿੱਚ ਉਸ ਦੇ ਸੋਲਰ ਵਾਟਰ ਪੰਪ ਲੱਗੇ, ਲੋਕ ਖੁਸ਼ ਹੋਏ ਅਤੇ ਉਸ ਦੀ ਸੋਚ ਨੇ ਹਜ਼ਾਰਾਂ ਦੇ ਜੀਵਨ ਬਦਲੇ। ਅਰਜਨ ਅੱਜ ਲੋਕਾਂ ਲਈ ਪ੍ਰੇਰਨਾ ਦਾ ਸਰੋਤ ਬਣ ਗਿਆ। ਹਰ ਰੋਜ਼ ਸਕੂਲਾਂ ਵਿੱਚ ਜਾ ਕੇ ਉਹ ਬੱਚਿਆਂ ਨੂੰ ਕਹਿੰਦਾ, "ਜ਼ਿੰਦਗੀ ਕਿੰਨੀ ਵੀ ਮੁਸ਼ਕਲ ਹੋਵੇ, ਕਦੇ ਵੀ ਹਾਰ ਨਾ ਮੰਨੋ। ਜਦ ਤੱਕ ਸਾਹ ਹੈ, ਕੋਸ਼ਿਸ਼ ਜਾਰੀ ਰੱਖੋ।" ਇਹ ਕਹਾਣੀ ਅਰਜਨ ਦੀ ਹੈ, ਪਰ ਸੱਚੀ ਗੱਲ ਇਹ ਹੈ ਕਿ ਅਰਜਨ ਹਰ ਇੱਕ ਦੇ ਅੰਦਰ ਹੈ। ਉਹ ਜਜ਼ਬਾ, ਉਹ ਹਿੰਮਤ, ਉਹ ਸੁਪਨਾ ਸਾਡੇ ਅੰਦਰ ਵੀ ਹੈ। ਜ਼ਿੰਦਗੀ ਅਕਸਰ ਸਾਨੂੰ ਅਜਿਹੀ ਸਥਿਤੀ ਵਿੱਚ ਖੜ੍ਹਾ ਕਰ ਦਿੰਦੀ ਹੈ ਜਿੱਥੇ ਲੱਗਦਾ ਹੈ ਕਿ ਹੁਣ ਸਭ ਖਤਮ, ਪਰ ਅਸਲੀ ਜਿੱਤ ਉਹਨਾਂ ਦੀ ਹੁੰਦੀ ਹੈ ਜੋ ਅਖੀਰ ਤੱਕ ਲੜਦੇ ਹਨ। ਤੂੰ ਵੀ ਕਰ ਸਕਦਾ ਹੈ, ਤੂੰ ਵੀ ਚਮਕ ਸਕਦਾ ਹੈ। ਸਿਰਫ਼ ਇੱਕ ਗੱਲ ਯਾਦ ਰੱਖ, ਕਦੇ ਵੀ ਹਾਰ ਨਾ ਮੰਨੀਂ। ਇਹ ਸੀ ਜੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਜਦ ਤੱਕ ਲਈ ਧੰਨਵਾਦ।